ਦੂਰ ਰਹਿ, ਦੂਰ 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 ਦੂਰ, ਲੱਤ ਬਹੁਤ ਮਾਰਦੇ ਆ। ਆ ਜਾਓ ਇਧਰਲੇ ਪਾਸੇ ਖੜੋ, ਅੱਗੇ ਪਿੱਛੇ ਨਾ ਖੜੋ। ਆ ਜਾਓ ਐਨ ਮੂਹਰੇ ਆ ਜਾਓ, ਆ ਜਾਓ ਰੇ। ਦੂਰ ਰਹਿ, ਦੂਰ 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 ਦੂਰ, ਲੱਤ ਬਹੁਤ ਮਾਰਦੇ ਆ। ਹਾਂ, ਉਹ ਬਾਬੇ ਦੀ ਲੱਤ ਮਾਰੀ ਹੋਵੇ ਕਿਵੇਂ ਉਹਦਾ ਪੈਰ ਹੋਇਆ ਪਿਆ। ਉਹ ਬਾਬਾ ਅੰਦਰ ਪਿਆ ਮੰਜਾ ਮੱਲੀ ਵਿਚਾਰਾ।
ਆਇਆ ਚੱਲ ਗਏ ਯਾਰ।
ਹਾਂ,
ਚੱਲਦੇ ਰਹੋ ਜਾ, ਉਰਾਂ ਆਇਆ। ਉਹ ਤੇ ਬੈਨੇ ਆ।
ਵੀਡੀਓ ਵੇਖਣੀ ਹੈ ਤੁਸੀਂ ਸਾਰਿਆਂ ਨੇ, ਚੰਗਾ? ਫੇਸਬੁੱਕ ਤੇ, ਫੇਸਬੁੱਕ YouTube ਤੇ ਹੈਗੀਆਂ ਸੁੱਕੀਆਂ। ਦੂਰ ਪੁੱਤ, ਦੂਰ ਕਾਕੇ, ਦੂਰ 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 ਦੀ।
ਆਹ ਲਿਆਉਣੀ ਸੀ ਉਰਲੀ ਤੁਸੀਂ, ਆਹ ਪਤਲੀ ਲਾਉਣੀ।
ਲੈ ਲੈ ਲੈ, ਜਾਂਦੇ। ਲੱਕੜ ਭਾਰੀ ਏ, ਤੁਹਾਡੇ ਤਿੰਨਾਂ ਤੋਂ ਜ਼ਿਆਦਾ ਭਾਰੀ ਲੱਕੜ ਹੈ।
ਇਹ ਜੋਦੇ ਜਾਂਦੇ।
ਹਾਂ।
ਸਿੰਘ ਜੋਦੇ ਜਾਂਦੇ।
ਜੋਦੇ ਜਾਂਦੇ ਵੇ ਹੈਂ। ਇਹ ਆ ਪ੍ਰਸ਼ਾਦ ਦੇ ਕੰਮ। ਉਹ ਪਾਸੇ ਕਰ, ਪਾਸੇ ਕਰ, ਪਾਸੇ ਬਚਾ ਕੇ, ਬਚਾ ਕੇ। ਇੱਕ ਮਿੰਟ, ਇੱਕ ਮਿੰਟ, ਇਹਨੂੰ ਪਾਸੇ ਖਿੱਚੋ। ਆ ਖਿੱਚੋ ਕਾਕੇ, ਪਿੱਛੋਂ ਸੱਟ ਗਿਆ। ਕੰਡੇ ਸਾਰੇ ਦੂਰ ਕਰ ਦੋ।
ਕੰਡੇ।
ਹੌਲੀ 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 ਤੁਰੋ, ਹੌਲੀ ਹੌਲੀ ਤੁਰੋ, ਜਮਾ ਹੌਲੀ ਹੌਲੀ, ਪੈਰ ਤੇ ਨਾ ਮਰਾ ਲਏ।
ਗੱਲ ਸੁਣ ਰਿਹਾ ਨਹੀਂ ਸੁਣਦਾ ਬਸ।
ਸੋ ਨਗਰ ਭਾਈ ਭਾਗਾਂ ਵਾਲਾ ਬਾਬਾ ਬਕਾਲਾ ਸਾਹਿਬ ਦੇ ਅੰਮ੍ਰਿਤਸਰ ਦੇ ਜਿੱਥੇ ਗੁਰੂ ਦੀ ਲਾਡਲੀ ਫੌਜ ਹੈ, ਉਹਨਾਂ ਕੋਲੇ ਖਲੋਤਰ ਸੁਨਹਿਰਾ।